ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ, ਆਪਾਂ ਪੂਰੇ ਵਧੀਆ। ਤੇ ਅੱਜ ਆਪਾਂ ਚੱਲੇ ਆ ਹੁਣ ਆਪਾਂ ਅਗਲਾ ਵਲੌਗ ਬਈ ਆਪਾਂ ਲਾਈਟਾਂ ਖੋਲ੍ਹਣ ਵਾਲਾ ਕਰਤਾ ਸੀ ਉੱਥੇ ਹੀ ਖਤਮ, ਕਿਉਂਕਿ ਵਲੌਗ ਬਾਹਲਾ ਵੱਡਾ ਹੋ ਜਾਣਾ ਸੀ। ਤੇ ਹੁਣ ਆਪਾਂ ਚੱਲੇ ਆ ਰਾਜਦੀਪ ਦੇ ਖੇਤ, ਉਹਨਾਂ ਦਾ ਝੋਨਾ ਵਢਾਉਣ। ਟਰੈਕਟਰ ਕਰ ਲਿਆ ਆਪਾਂ ਸਟਾਰਟ ਤੇ ਰਾਜਦੀਪ ਘਰੋਂ ਪਾ ਕੇ ਲਿਆਉਣੀ ਟਰਾਲੀ, ਫਿਰ ਚੱਲਦੇ ਆਪਾਂ ਉਹਨਾਂ ਦੇ ਖੇਤ। ਤੇ ਮੂੰਗਫਲੀ ਵੀ ਪਈ ਬਾਬਾ ਬੁੱਢਾ ਸਾਹਿਬ ਵਾਲੀ, ਮੇਲੇ ਤੇ ਗਏ ਜਦੋਂ ਦੀ, ਖਾਧੀ ਨਹੀਂ ਗਈ, ਬਾਹਲੀ ਲੈ ਲਈ ਸੀ। ਚਲੋ ਬਈ ਚੱਲਦੇ ਆਂ ਆਪਾਂ ਖੇਤ, ਰਾਜਦੀਪ ਟਰਾਲੀ ਪਾ ਲਈਏ ਘਰੋਂ। ਇਹ ਗੇਟ ਦਾ ਹੀ ਇਹ ਖੋਲ੍ਹ ਤੇ ਉਸ ਤੋਂ ਬਾਅਦ ਗੇਟ ਦਵਾਂਗੇ ਲਾ। ਤੇ ਚਲੋ ਬਾਈ, ਬਾਕੀ ਗੱਲਬਾਤ ਕਰਦੇ ਆਂ ਰਾਜਦੀਪ ਕੇ ਖੇਤ ਪਹੁੰਚ ਕੇ। ਹਾਂਜੀ ਬਈ, ਹੁਣ ਆਪਾਂ ਚੱਲੇ ਆ ਗਏ ਆ ਪਿੰਡ ਤੇ ਆਪਣਾ ਨਿਕੂਆ, ਤੇ ਆਪਾਂ ਚੱਲੇ ਰਾਜਦੀਪ ਦੇ ਘਰੇ ਪਾਉਣ ਟਰਾਲੀ। ਤੇ ਪਿੰਡ ਗਏ ਆ ਆਪਾਂ ਆ, ਤੇ ਇੱਕ ਆਹ ਵੀ ਆ ਫੈਕਟ ਹੋਰ ਜਿਹਾ ਕਿਆ ਕਰਕੇ ਅੱਗੇ ਕਰਦਾ ਹੀ ਬਾਈ, ਇਹਦਾ ਕੀ ਜਾਣਾ, ਇਹਦਾ ਮਿੱਧ ਕੇ ਲੰਘ ਜਾਣਾ। ਚਲੋ ਬਾਕੀ ਗੱਲਬਾਤ ਕਰਦੇ ਆ ਰਾਜਦੀਪ ਦੇ ਘਰੋਂ ਟਰਾਲੀ ਪਾ ਕੇ ਉਹਨਾਂ ਦੇ ਖੇਤ ਜਾ ਕੇ। ਹਾਂਜੀ, ਟਰਾਲੀ ਲਈ ਆ ਹੁਣ ਆਪਾਂ ਪਾ, ਤੇ ਬਾਕੀ ਆ ਖੜੇ ਚੋਬਰ, ਕੀ ਕਰਦੇ ਆ? ਹੈਂ? ਸਪਰੇਅ ਕਰਦੇ ਆ? ਕਹਿੰਦੇ ਸਪਰੇਅ ਕਰਦੇ ਆ। ਚਲੋ ਹੁਣ ਆਪਾਂ ਚੱਲਦੇ ਆ, ਬਾਕੀ ਰਾਜਦੀਪ ਦੇ ਖੇਤ ਜਾ ਕੇ ਕਰਦੇ ਬਾਕੀ ਗੱਲਬਾਤ। ਜੀ ਆ ਚੋਬਰ ਦੇ ਖੇਤ ਪਹੁੰਚ ਗਏ ਆ। ਚੋਬਰ ਦਾ ਵੱਢਦੇ ਝੋਨਾ ਤੇ ਚੋਬਰ ਵਾਲਾ ਟਰੈਕਟਰ ਵੀ ਇੱਥੇ ਖੜਾ ਤੇ ਪਾ ਤੀ ਧੱਕ ਲਿਆ ਕੇ ਦੋਨੇ ਖਲਿਆਰ ਕੇ। ਆਹ ਖੜੇ ਆ ਦੋਨੇ ਝੋਟੇ, ਜਿੱਥੇ ਜਾਂਦੇ ਇਕੱਠੇ ਹੀ ਜਾਂਦੇ ਆ ਤੇ ਜਿੱਥੇ ਨਹੀਂ ਜਾਂਦੇ ਫਿਰ ਨਹੀਂ ਜਾਂਦੇ। ਕਹਿ ਦਾ ਰਾਜੂ ਘਰੇ ਰਹਿ ਗਿਆ। ਹੈਂ? ਕਿਉਂ? ਆਹ ਦੇਖ ਲਓ ਜੀ, ਆਹ ਖੜੇ ਆ ਦੋਨੇ ਝੋਟੇ, ਕਰ ਲਓ ਚੈੱਕ। ਤੇ ਚੋਬਰ ਦੇ ਖੇਤ ਗਏ ਆ ਪਹੁੰਚ। ਚੋਬਰ ਨੇ ਡਾਊਨਸਿੰਗ ਕਰਾਈ ਹੋਈ ਤਾਂ ਆਪਣੀ ਰਹਿੰਦੀ ਆ, ਡਾਊਨਸਿੰਗ ਕਰਾਉਣੀ ਆ। ਤੇ ਇੱਕ ਬੰਪਰ ਵਧਾ ਦੇ ਤੂੰ ਵੀ ਫੁੱਟ ਕੋਈ। ਹਾਂ, ਮੈਂ ਵੀ ਫੁੱਟ 1.5 ਫੁੱਟ ਵਧਾਉਣਾ, ਕਰਾਉਣਾ ਵਾ 4, 4.5 ਫੁੱਟ, ਫੇਰ ਕਰਾਉਣਾ ਡਾਊਨਸਿੰਗ ਡੈਕ ਡੁੱਕ ਵਧਾ ਕੇ। ਤਾਂ ਕਰ ਲਓ ਜੀ ਚੈੱਕ, ਦੋਨੇ ਝੋਟੇ ਖੜੇ ਆ ਨਾ, ਪੈਂਦੀ ਆ ਨਾ ਧੱਕ। ਕਿਉਂ ਪੈਂਦੀ ਧੱਕ? ਚੈਂਪੀਅਨ ਆ ਗਿਆ ਸਾਡਾ, ਚੈਂਪੀਅਨ ਵੀ ਵਿੱਚ ਲੰਘਿਆ। ਇਹ ਛੋਟਾ ਚੈਂਪੀਅਨ ਆ ਸਾਡਾ ਮਾਨ।
ਤੇ ਮਸ਼ੀਨ ਆ ਲੱਗੀ ਜਾਂਦੀ ਆ, ਤਾਂ ਲੱਗੀ ਜਾਂਦੀ ਆ ਕੀ ਵੱਢੀ ਜਾਂਦੀ ਆ, ਵੱਢੀ ਜਾਂਦੀ ਆ। ਉਹ ਉੱਥੇ ਤੋੜਿਆ ਸੀ ਸ਼ੀਸ਼ਾ ਤੇ ਉਹ ਉੱਥੇ ਤੋੜੀ ਸੀ ਛਤਰੀ। ਐਤਕੀ ਧਿਆਨ ਰੱਖਾਂਗੇ।
ਐਤਕੀ ਤਾਂ ਬਹੁਤ ਬਚਾਅ ਉਹਨੂੰ ਆ।
ਹੋਰ ਯਾਰ ਕੀ ਧਿਆਨ ਰੱਖਾਂਗੇ, ਕਾਫੀ ਨੁਕਸਾਨ ਹੋ ਗਿਆ। ਲਾਈਟਾਂ ਲੂਟਾਂ ਦਿੱਤੀਆਂ ਥੱਲੇ ਲਾ, ਮੈਂ ਕਿਹਾ ਟੁੱਟ ਹੀ ਜਾਣੀਆਂ ਅੱਗੇ।
ਨੁਕਸਾਨ ਹੀ ਤਾਂ ਹੋਇਆ।
ਭੈਣ 6000 ਲਾਇਆ ਦੂਰੀ ਦੂਰੀ ਵਾਰ। ਦਾਣੇ ਪਾਉਣ ਤੇ ਲੈ ਚੱਲਿਆ ਉੱਥੇ ਦਾਣੇ ਪਾਉਣ ਚੋਬਰ। ਟਰਾਲਾ ਪਾ ਲਿਆ ਵੱਡਾ ਹੀ ਮਗਰ ਤੇ ਆੜ ਵਿੱਚ ਹੀ ਟਪਾਤਾ ਚੋਬਰ ਨੇ। ਦਾਣੇ ਪਾਉਂਦੇ ਆ ਤੇ ਇੱਕ ਆਹ ਝੋਟਾ ਇੱਥੇ ਖੜਾ, ਬਾਅਦ ਚ ਇਹ ਉਹ ਭਰਾ ਕੇ ਇਹ ਚ ਪਵਾਵਾਂਗੇ। ਚੋਬਰ ਮਸ਼ੀਨ ਦੇ ਨਾਲ ਨਾਲ ਹੀ ਤੁਰਿਆ ਜਾਂਦਾ। ਪਹਿਲਾ ਬਲੌਗ ਬਈ ਆਪਾਂ ਤਾਂ ਛੇਤੀ ਖਤਮ ਕਰਤਾ ਸੀ, ਘਰੋਂ ਤੁਰਨ ਲੱਗਿਆਂ ਨੇ ਘਰੇ ਘਰੇ ਬਣਾਤਾ ਸੀ ਵੀ ਲਾਈਟਾਂ ਲੂਟਾਂ ਲਾਉਣ ਲੱਗਿਆਂ ਨੇ, ਕਿਉਂਕਿ ਫਿਰ ਬਲੌਗ ਬੜਾ ਵੱਡਾ ਹੋ ਜਾਣਾ ਸੀ। ਚੋਬਰ ਨਾਲ ਨਾਲ ਤੋਰੀ ਜਾਂਦਾ, ਨਾਲ ਨਾਲ ਦਾਣੇ ਪਵਾਈਦਾ, ਤਿੰਨਾਂ ਚਾਰਾਂ ਕਿੱਲਿਆਂ ਦਾ ਝੋਨਾ ਪੈ ਜਾਂਦਾ। ਬਾਕੀ ਕਰਚੇ ਵੇਖੋ ਹਰੇ ਹਰੇ ਆ, ਮੱਝਾਂ ਨੂੰ ਐ ਖਾਣਗੀਆਂ ਭੱਜ ਭੱਜ। ਕਰ ਲੋ ਚੈੱਕ, ਨਾਲ ਦੀ ਨਾਲ ਪਵਾਈ ਜਾਂਦਾ ਚੋਬਰ ਦਾਣੇ। ਚਲੋ ਬਾਕੀ ਆਪਾਂ ਚੱਲਦੇ ਆ ਮੋਟਰ ਕੋਲੇ, ਦਾਣੇ ਬਾਹਲੇ ਉੱਚੇ ਪਵਾ ਤੇ ਹੋਰ ਨਾ ਡੋਲਿਆ। ਚੋਬਰ ਬਾਹਲਾ ਗਾਂਹ ਤੋਰੀ ਜਾਂਦਾ, ਬਾਕੀ ਮਸ਼ੀਨ ਵਾਲੇ ਵੀਰ ਦਾ ਧਿਆਨ ਹੀ ਹੋਊਗਾ। ਚਲੋ ਬਾਕੀ ਗੱਲਬਾਤ ਕਰਦੇ ਆ ਬਈ ਉੱਥੇ ਕੋਲੇ ਆ ਲੈਣ ਦੋ ਟਰੈਕਟਰ ਉੱਥੇ ਆ ਕੇ। ਲੈ ਵੀ ਚੋਬਰੋ, ਹੁਣ ਆਪਾਂ ਲੱਗੇ ਆ ਦਾਣੇ ਪਵਾਉਣ ਇਹਦੇ 'ਚ, ਤੇ ਉਹ ਦੂਜਾ ਟਰਾਲਾ ਗਿਆ ਆਪਣਾ, ਉਹ ਖੜਾ ਭਰ। ਹੁਣ ਆਪਾਂ ਲੱਗੇ ਆ ਆਹ ਟਰਾਲੀ ਭਰਨ ਤੇ ਬਾਈ ਨੂੰ ਕਹਿ ਕੇ ਡੈਕ ਬੰਦ ਕਰਾਇਆ, ਗਾਣੇ ਲਾਏ ਸੀ। ਦਾਣੇ ਨੱਪ ਦੇ ਟੱਬ, ਉਹ
ਆ ਨੱਪੀ ਆ ਵਿੱਚ ਜਾ ਕੇ ਦੇਖ ਬੱਲੀ।
ਪੱਲੀ ਨੱਪਦੀ ਆ
ਦਾਣੇ ਆ ਗਏ ਉੱਤੇ ਉਹਦੇ ਦੇਖ।
ਐ ਚ ਨੱਪੀ ਕਿੱਥੇ ਆ? ਚੋਬਰ ਨੂੰ ਕਿਹਾ ਪੱਲੀ ਨੱਪ ਦੇ ਤੇ ਨਾ ਦਾਣੇ ਆ ਗਏ ਉੱਤੇ। ਆਏ ਨਹੀਂ ਦਾਣੇ, ਹੁਣ ਆਏ ਆ, ਉਹ ਨੱਪੀ ਨਹੀਂ ਉਹਨੇ। ਗਾਂਹ ਕਰਦੇ ਆ, ਅੱਗੇ ਤਿੰਨ ਵਾਰੀ ਟੁੱਟ ਗਿਆ। ਬਾਈ ਕਹਿੰਦਾ ਟਰੈਕਟਰ ਗਾਂਹ ਕਰਦੇ, ਮੈਂ ਕਿਹਾ ਭਰਾਵਾ ਕਰਦੇ। ਹਾਂਜੀ ਬਈ, ਆਪਾਂ ਗੇੜਾ ਲਾਉਣ ਗਏ ਸੀ ਘਰੇ, ਪਹਿਲਾਂ ਲਾ ਗਿਆ ਰਾਜਦੀਪ ਘਰੇ ਝੋਨਾ ਇੱਕ ਗੇੜਾ ਤੇ ਇੱਕ ਗੇੜਾ ਲਾ ਕੇ ਆਏ ਆਪਾਂ। ਤੇ ਉਹ ਸਾਹਮਣੇ ਘਰ ਆਪਣੇ ਆਪ ਦੇ ਘਰ ਹੀ ਆ, ਆਪਣੇ ਘਰਾਂ ਦੇ ਹੀ ਆ ਤੇ ਆਪਣੇ ਯਾਰ ਦੋਸਤ ਹੀ ਆ। ਤੇ ਉਹਨਾਂ ਬੰਦਿਆਂ ਨੇ ਸਾਨੂੰ ਰੋਕਿਆ ਤੇ ਬਾਅਦ ਚ ਮੁੰਡੇ ਨੇ ਵੀ ਫੋਨ ਲਾਇਆ, ਕਹਿੰਦੇ ਬਾਈ ਬਣ ਕੇ ਵੀ ਸਾਡੇ ਘਰਾਂ ਵਾਲੀ ਦੀ ਵੱਧਦੀ ਆ ਧੜਕਣ ਤੇ ਭਰਾ ਬਣ ਕੇ ਘਰ ਕੋਲੋਂ ਡੈਕ ਬੰਦ ਕਰਕੇ ਲੰਘ ਜਿਆ ਕਰੋ, ਬੇਸ ਬਾਹਲੀ ਅੰਦਰ ਗੂੰਜਦੀ ਆ ਤੇ ਉਧਰੋਂ ਡੈਕ ਵੀ ਵੇਖ ਲਓ ਲੱਗੇ ਤੇ ਉਹਦੇ ਸਿਸਟਮ ਬੰਦ ਕਰਕੇ ਲੰਘ ਜਾ ਕਰੋ ਭਰਾ ਬਣ ਕੇ, ਗਾਂਹ ਜਾ ਕੇ ਲਾ ਲਿਆ ਕਰੋ ਸੜਕ ਤੇ, ਤੇ ਘਰ ਕੋਲੇ ਪਹੁੰਚਣ ਲੱਗੇ ਜਾਂ ਖੇਤ ਕੋਲੇ ਅੱਧੇ ਲਾ ਲਿਆ ਕਰੋ। ਘਰ ਕੋਲੇ ਪਹੁੰਚਣ ਲੱਗੇ ਜਦੋਂ ਟਰੈਕਟਰ ਜਾਂਦਾ ਘਰ ਕੋਲ ਦੇ ਬਾਈ ਬਣ ਕੇ ਧੜਕਣ ਵੱਧ ਜਾਂਦੀ ਆ ਤੇ ਡੈਕ ਬੰਦ ਕਰ ਦਿਆ ਕਰੋ ਬਾਈ ਬਣ ਕੇ। ਤੇ ਰਾਜਦੀਪ ਘਰ ਕੋਲੋਂ ਡੈਕ ਬੰਦ ਉਹਨਾਂ ਦੇ।
ਮੈਂ ਤਾਂ ਬੰਦ ਕਰਕੇ ਲੰਘਦਾ ਵਾਂ।
ਇਹਨੇ ਭੈਣ ਨੇ ਬੰਦ ਨਹੀਂ ਕੀਤਾ, ਉਹ ਬੜਾ ਉਹ ਵੀ ਮੋਟਰਸਾਈਕਲ ਮੈਂ ਪਾਸੇ ਕਰਨ ਲੱਗਾ ਜਮਾਂ ਉਹਨਾਂ ਦੇ ਕਮਰਿਆਂ ਕੋਲੇ। ਬਾਅਦ ਚ ਮੈਨੂੰ ਹੰਮੂ ਵਿਚਾਰੇ ਨੇ ਫੋਨ ਲਾਇਆ, ਕਹਿੰਦਾ ਯਾਰ ਮੇਰੇ ਘਰਾਂ ਦੀ ਧੜਕਣ ਵੱਧ ਗਈ, ਕਹਿੰਦਾ ਕੁੜੀਆਂ ਅੰਦਰ ਬੇਸ ਬੜੀ ਗੂੰਜਦੀ ਜਾਂਦਾ।
ਉਹ ਭਰਾਵਾ ਅੰਦਰ ਗੂੰਜਦੀ।
ਤੇ ਆਹੋ ਇੱਕ ਉੱਥੇ ਇੱਕ ਗਲੀ ਭੀੜੀ ਬਣ ਜਾਂਦੀ ਆ ਤੇ ਉਹ ਬੇਸ ਜਦੋਂ ਗੁੜੂ ਗੁੜੂ ਹੁੰਦੀ ਭੈਣ, ਉਹ ਕਹਿੰਦੇ ਚਲੋ ਉੱਥੋਂ ਬੰਦ ਕਰਦੀ ਉੱਥੋਂ।
ਮੈਂ ਤਾਂ ਲਾਉਂਦਾ ਹੀ ਨਹੀਂ।
ਆ ਇਹਨੇ ਬਾਂਦਰ ਜਿਹੇ ਨੇ ਨਾਲੇ ਆਖਿਆ ਆਵਾਜ਼ ਘੱਟ ਕਰ ਦੇ, ਆਵਾਜ਼ ਘੱਟ ਕਰ ਦੇ। ਸਾਲੇ ਆਵਾਜ਼ ਨਹੀਂ ਘੱਟ ਕੀਤੀ ਬਾਂਦਰ ਜਿਹੇ ਨੇ।
ਆ ਫੋਨ ਓਏ।
ਉਹ ਕਹਿੰਦੇ ਭਰਾਵਾ ਹਮੂ ਵਿਚਾਰਾ ਕਹਿੰਦਾ ਯਾਰ ਮੇਰੇ ਘਰਾਂ ਵਾਲੀ ਤਾਂ ਦੇ ਕਮਰਿਆਂ 'ਚ ਆ। ਆਂਦਾ ਉਹਨੇ ਮੈਨੂੰ ਫੋਨ ਲਾਇਆ, ਕਹਿੰਦੀ ਮੇਰੀ ਤਾਂ ਧੜਕਣ ਵਧਾਤੀ ਇਹਨਾਂ ਨੇ ਡੈਕ ਲਾ ਕੇ।
ਡੈਕ ਬੰਦ ਕਰ ਦੋ।
ਉਹ ਸੁੱਚ ਬੰਦ ਕਰਨ ਵਾਲੀ ਦੂਜੀ ਜਾ ਕਰਕੇ ਆਏ। ਤੇ ਬਾਈ ਹੁਣ ਉੱਥੋਂ ਦੀ ਡੈਕ ਬੰਦ ਕਰਕੇ ਲੰਘਿਆ ਕਰਾਂਗੇ, ਕਾਹਨੂੰ ਕਿਸੇ ਦਾ ਨੁਕਸਾਨ ਕਰਨਾ ਨਾ, ਆਪਣੇ ਆਪ ਦੇ ਘਰ ਹੀ ਯਾਰ, ਆਪਦੇ ਆਪ ਦੇ ਯਾਰਾਂ ਦੋਸਤਾਂ ਦੇ, ਔਰਲਾ ਘਰ ਦਾ ਆਪਣਾ ਆਪਦਾ ਚਾਚੇ ਤਾਏ ਦਾ, ਦੂਜਾ ਆਪਣੇ ਯਾਰਾਂ ਦੋਸਤਾਂ ਦਾ ਹੀ ਆ। ਤੇ ਚਲੋ ਬਾਈ ਕੋਈ ਨਾ, ਡੈਕ ਬੰਦ ਕਰਕੇ ਲੰਘ ਜਾਂਗੇ ਉੱਥੋਂ। ਹਾਂਜੀ ਬਾਈ, ਤੇ ਆਪਾਂ ਹੁਣ ਲੱਗ ਪਏ ਆਪਣੇ ਵਾਲੀ ਟਰਾਲੀ ਭਰਨ, ਦੂਜੀ ਟਰਾਲੀ ਗਿਆ ਰਾਜਦੀਪ ਲਾਹੁਣ। ਬਸ ਰਹਿ ਗਏ 2-3 ਕਿੱਲੇ, ਉਸ ਤੋਂ ਬਾਅਦ ਵਿਹਲੇ। 3, 3:30, 4 ਵਜੇ ਤੱਕ ਕੰਮ ਨਿਬੜ ਜੂ। ਉਸ ਤੋਂ ਬਾਅਦ ਦੇਖਦੇ ਆਂ ਵੀ ਅੱਜ ਮੰਡੀ ਲਿਜਾਣਾ ਸ਼ਾਮ ਨੂੰ ਕਿ ਕੱਲ੍ਹ ਨੂੰ ਲਿਜਾਣਾ। ਹਾਂਜੀ ਬਾਈ, ਹੁਣ ਆਪਾਂ ਇੱਕ ਗੇੜਾ ਹੋਰ ਲੈ ਕੇ ਆ ਗਏ ਆਂ ਚੋਬਰ ਘਰੇ, ਤੇ ਚਾਰ ਗੇੜੇ ਬੰਦੇ ਤੇ ਆ, ਤੇ ਦੋ ਗੇੜੇ ਹੋਰ ਰਹਿ ਗਏ, ਇੱਕ ਰਾਜਦੀਪ ਵਾਲੇ ਮਗਰ ਆ ਜੂ, ਇੱਕ ਆਪਣੇ ਇਹਦੇ ਮਗਰ ਆ ਜੂ। ਤੇ ਫਿਰ ਦੇਖਦੇ ਆਂ ਸ਼ਾਮ ਨੂੰ ਮੰਡੀ ਲੈ ਕੇ ਜਾਣਾ ਕਿ ਕੱਲ੍ਹ ਨੂੰ ਲੈ ਜਾਣਾ। ਤੇ ਇੱਕ ਆ ਸਾਡਾ ਕਾਛਾ ਬੁਚੜੀ। ਕਾਛਾ ਬੁਚੜੀ ਤੈਨੂੰ ਕਾਹਤੋਂ ਕਹਿੰਦੇ?
ਓਏ।
ਚਿਗੜੀ। ਚਿਗੜੀ। ਦੋ ਗੇੜੇ ਰਹਿ ਗਏ ਸੀ ਖੇਤ ਤੇ ਮਸ਼ੀਨ ਦਾ ਟੁੱਟ ਗਿਆ ਬੈਰਿੰਗ। ਤੇ ਚੋਬਰ ਇਹ ਵੀ ਆ ਗਏ ਘਰੇ, ਕਹਿੰਦੇ ਭੁੱਖ ਲੱਗੀ ਆ ਤੇ ਚਾਹ ਚੂ ਪੀਣ।
ਆ ਟਰਾਲਾ ਤੇ 38 ਕੁਇੰਟਲ ਦਾ ਕੱਲਾ ਖਾਲੀ।
ਸਹੀ ਗੱਲ ਆ। ਤੇ ਆ ਖੜੀਆਂ ਆਪਣੀਆਂ ਟਰਾਲੀਆਂ ਤੇ ਸੁਬਾਹ ਦੋ ਗੇੜੇ ਹੋਰ ਆ ਤੇ ਇੱਕ ਟਰੈਕਟਰ ਆਪਣਾ ਇਹ ਖੜਾ, ਇੱਕ ਖੇਤ ਖੜਾ। ਤੇ ਹੁਣ ਆਪਾਂ ਇਸ ਬਲੌਗ ਨੂੰ ਕਰ ਦਿੰਦੇ ਇੱਥੇ ਹੀ ਖਤਮ। ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਵਿੱਚ ਕੱਲ੍ਹ ਨੂੰ, ਯਾਨੀ ਕਿ ਕੱਲ੍ਹ ਵਾਲਾ ਬਲੌਗ ਕੱਲ੍ਹ ਬਣਾਵਾਂਗੇ ਜੋ ਗੇੜੇ ਲਾਉਣ ਚੱਲੇ ਮੰਡੀ। ਤੇ ਅੱਜ ਵਾਲਾ ਬਲੌਗ ਆਪਾਂ ਇੱਥੇ ਹੀ ਕਰ ਦਿੰਦੇ ਖਤਮ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਸ਼ੇਅਰ।